ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਟਲ ਸੈਨਾ ਦੇ ਪੰਜਾਬ ਪ੍ਰਧਾਨ ਪ੍ਰਦੀਪ ਗੱਬਰ ਵੱਲੋਂ ਕੇਂਦਰ ਸਰਕਾਰ ਦਾ ਕੀਤਾ ਧੰਨਵਾਦ। ਅਟਲ ਸੈਨਾ ਦੇ ਪੰਜਾਬ ਪ੍ਰਧਾਨ ਪ੍ਰਦੀਪ ਗੱਬਰ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਕੀਤਾ ਧੰਨਵਾਦ। ਕੇਂਦਰ ਸਰਕਾਰ ਨੇ ਅਯੋਧਿਆ ਵਿਖੇ ਬਣੇ ਹਵਾਈ ਅੱਡੇ ਦਾ ਨਾਮ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਰੱਖਿਆ ਹੈ। ਪਤਾ ਲੱਗਣ ਤੇ ਸਮੁੱਚੇ ਵਾਲਮੀਕੀ ਭਾਈਚਾਰੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਦੌੜ ਗਈ ਹੈ। ਉਹਨਾਂ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਸੌ ਸਾਲਾਂ ਦਾ ਸੰਘਰਸ਼, ਭਗਵਾਨ ਵਾਲਮੀਕੀ ਜੀ ਨੇ ਕਿੰਨੇ ਸਾਲਾਂ, ਹਜ਼ਾਰ ਲੱਖਾਂ ਸਾਲ ਪਹਿਲੇ ਜਿਹੜਾ ਹੈ ਰਮਾਇਣ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ, ਭਗਵਾਨ ਰਾਮ ਬਾਰੇ ਜਾਣਕਾਰੀ ਦਿੱਤੀ। ਲੇਕਿਨ ਕੁਝ ਐਸਾ ਹਾਲਾਤ ਬਣੇ ਕਿ ਭਗਵਾਨ ਰਾਮ ਨੂੰ ਵੀ ਜਿਹੜਾ ਹੈ ਉਹ ਆਪਣਾ ਟੈਂਟਾਂ ਦੇ ਵਿੱਚ ਰਹਿਣਾ ਪਿਆ। ਭਗਵਾਨ ਵਾਲਮੀਕੀ ਜੀ ਦੀ ਹੀ ਰਮਾਇਣ ਦੇ ਵਿੱਚੋਂ ਹੁਣ ਜਿਹੜੇ ਆਪਣੇ ਮਹਾਮੰਡਲੇਸ਼ਵਰ ਨੇ, ਉਹਨਾਂ ਨੇ ਉਹ ਤਰਕ ਦੇ ਕਰਕੇ ਅਦਾਲਤ ਦੇ ਵਿੱਚੋਂ ਵੀ ਕੇਸ ਜਿਹੜਾ ਹੈ ਉਸੇ ਰਮਾਇਣ ਦੇ ਮਾਧਿਅਮ ਨਾਲ ਜੋ ਉਹਨਾਂ ਨੇ ਤੱਥ ਦੱਸੇ, ਉਹ ਕੇਸ ਜਿੱਤਿਆ ਹੈ। ਤੇ ਸਾਡੀ ਪੀੜ੍ਹੀ ਦੇ ਵਿੱਚ ਸਾਨੂੰ ਮੌਕਾ ਮਿਲਿਆ ਹੈ। ਪੰਜ ਸੌ ਸਾਲ ਤੋਂ ਬਾਅਦ ਸੱਤਰ ਤੋਂ ਵੱਧ ਸੰਘਰਸ਼ ਹੋਏ, ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ। ਉਹ ਇਹ ਸੁਭਾਗਿਆਸ਼ਾਲੀ ਜਿਹੜਾ ਉਤਸਵ ਆਉਣ ਜਾ ਰਿਹਾ ਹੈ, ਸਾਨੂੰ ਮਨਾਉਣਾ ਚਾਹੀਦਾ ਹੈ। ਉਹ ਕਹਿੰਦੇ ਨੇ ਜਦੋਂ ਅਸੀਂ ਲਿਖਣੇ ਛੋਟੇ ਹੁੰਦੇ ਆ, ਸਕੂਲ 'ਚ ਜਾਂਦੇ ਆ, ਇੱਕ ਐਸੇ ਲਿਖਣੇ ਸਾਂ, ਉਹਦੇ ਲਿਖੇ ਜਾਂਦੇ ਭਗਵਾਨ ਚੌਦਾਂ ਸਾਲ ਦਾ ਬਨਵਾਸ ਕਰਕੇ ਜਦੋਂ ਅਯੋਧਿਆ ਜੀ ਵਾਪਸ ਆਏ ਤੇ ਉਦੋਂ ਦੀਵਾਲੀ ਮਨਾਈ ਗਈ। ਤੇ ਹੁਣ ਤੇ ਭਗਵਾਨ ਜੀ ਨੂੰ ਆਪਣਾ ਘਰ ਮਿਲਣ ਜਾ ਰਿਹਾ ਹੈ, ਭਵਯ ਮੰਦਿਰ ਬਣਨ ਜਾ ਰਿਹਾ ਹੈ ਉੱਤੇ ਬਾਈ ਤਰੀਕ ਨੂੰ। ਤੇ ਕਿਆ ਉਸ ਦਿਨ ਅੰਮ੍ਰਿਤਸਰ ਵਾਸੀ, ਅੰਮ੍ਰਿਤਸਰ ਦੇ ਸਮਾਜ ਦੇ ਸਭ ਭਰਾ ਕੁਛ ਨਹੀਂ ਤੇ ਪੰਜ ਦੀਵੇ ਦੇ ਆਪਣੇ ਘਰ ਦੇ ਬਾਹਰ ਦੀਪਕ ਜਲਾ ਸਕਦਾ ਹੈ? ਜਿਹੜਾ ਦੀਪਮਾਲਾ ਕਰ ਸਕਦਾ, ਅੱਛੇ ਤਰੀਕੇ ਨਾਲ ਕਰੇ। ਆਪਣੇ ਮੰਦਿਰਾਂ ਨੂੰ ਵੀ ਸਜਾਉਣ ਦਾ ਜਿਹੜਾ ਹੈ ਉਹ ਸਭ ਦਾ ਜੈਸੇ ਇਸ ਤਰ੍ਹਾਂ ਉਤਸ਼ਾਹ ਲੱਗ ਰਿਹਾ, ਤੇ ਮੈਨੂੰ ਲੱਗਦਾ ਕਿ ਇਹ ਵੀ ਮੰਦਿਰ ਜਿਹੜਾ ਬਹੁਤ ਅੱਛੇ ਤਰੀਕੇ ਨਾਲ ਸਜਾਇਆ ਜਾਏਗਾ, ਕਿਉਂਕਿ ਰਚਿਤਾ ਹੀ ਇਹ ਨੇ ਰਮਾਇਣ ਦੇ ਰਚਿਤਾ ਦੇ ਭਗਵਾਨ ਵਾਲਮੀਕੀ ਜੀ ਸਾਹਮਣੇ ਸਪਸ਼ਟਤਾ ਖੜੇ ਹੀ ਹੈ, ਬੈਠੇ ਹੀ ਹੈ ਆਪਣੇ ਕੋਲ। ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਉਹਨਾਂ ਦੇ ਬੱਚਿਆਂ ਨੂੰ ਵੀ ਸਿੱਖਿਆ ਦੀਕਸ਼ਾ ਭਗਵਾਨ ਵਾਲਮੀਕੀ ਜੀ ਨੇ ਦਿੱਤੀ ਹੈ। ਭਗਵਾਨ ਵਾਲਮੀਕ ਤੀਰਥ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਹੈ। ਤੇ ਇਹ ਸਾਨੂੰ ਸੁਭਾਗਿਆ ਪ੍ਰਾਪਤ ਹੈ। ਇੰਨੀ ਹੀ ਗੱਲ ਆਪ ਜੀ ਨੂੰ ਕਹਿਣੀ ਹੈ, ਉਹਦਾ ਸਮੇਂ ਨਾ ਲੈਂਦੇ ਹੋਏ ਕਿ ਬਾਈ ਤਰੀਕ ਨੂੰ। ਹਾਂ, ਔਰ ਇੱਕ ਬੜਾ ਹੋਰ ਵਧੀਆ ਗੱਲ ਜਿਹੜੀ ਧਿਆਨ ਜਾਏਗੀ, ਅਯੋਧਿਆ ਦੇ ਵਿੱਚ ਵੀ ਸਰਕਾਰਾਂ ਨੇ ਵੀ ਇਹ ਮਨ ਦੇ ਵਿੱਚ ਧਿਆਨ ਚ ਆਇਆ ਕਿ ਉੱਥੋਂ ਦਾ ਜਿਹੜਾ ਹਵਾਈ ਅੱਡਾ ਬਣਨ ਜਾ ਰਿਹਾ, ਜਿਹਦਾ ਕੱਲ੍ਹ ਉਦਘਾਟਨ ਹੋਇਆ ਤੀਹ ਤਰੀਕ ਨੂੰ, ਉਹਦਾ ਨਾਮ ਵੀ ਜਿਹੜਾ ਹੈ ਉਹ ਭਗਵਾਨ ਵਾਲਮੀਕੀ ਜੀ ਦੇ ਨਾਮ ਦੇ ਉੱਤੇ ਜਿਹੜਾ ਹੈ, ਕਿਉਂਕਿ ਉਹਨਾਂ ਦਾ ਮਾਧਿਅਮ ਹੀ ਹੈ ਰਾਮ ਜੀ ਨੂੰ ਜਾਣਕਾਰ ਕਰਾਉਣ ਵਾਲੇ ਹੀ ਉਹ ਨੇ, ਉਹਨਾਂ ਦੇ ਨਾਮ ਦੇ ਉੱਤੇ ਹੀ ਉਹਦਾ ਜਿਹੜਾ ਹੈ ਉਦਘਾਟਨ ਹੋਇਆ।
ਬੋਲੇ
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਔਰ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਜਿਹੜਾ ਹੈ, ਉਹ ਵੀ ਅਯੋਧਿਆ ਦੇ ਵਿੱਚ ਬਣਨ ਜਾ ਰਿਹਾ ਹੈ। ਤੋ ਇਹਦੀ ਵੀ ਸਭ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ, ਵਧਾਈਆਂ ਔਰ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ ਕਿ ਇਹੋ ਜਿਹੇ ਰਿਸ਼ੀ ਮਹਾਰਿਸ਼ੀ ਜਿਹੜੇ ਭਗਵਾਨ ਦੇ ਸਰੂਪ ਸਾਡੇ ਵਿੱਚ ਸੀ, ਜਿਨ੍ਹਾਂ ਨੇ ਸਾਨੂੰ ਰਾਮ ਜੀ ਦੇ ਦਰਸ਼ਨ ਕਰਾਏ ਹੈ, ਤੋ ਇਹਨਾਂ ਦਾ ਹੀ ਕਾਰਨ ਹੈ, ਜਿਨ੍ਹਾਂ ਇਹਨਾਂ ਤੋਂ ਬਾਅਦ ਹੀ ਬਾਕੀ ਰਮਾਇਣਾਂ ਅਲੱਗ-ਅਲੱਗ ਆਈਆਂ ਹੈ। ਤੋ ਭਗਵਾਨ ਵਾਲਮੀਕੀ ਦੁਆਰਾ ਜਿਹੜੀ ਰਮਾਇਣ ਲਿਖੀ ਗਈ ਹੈ, ਉਹ ਕਿੰਨੇ ਲੱਖਾਂ ਹਜ਼ਾਰਾਂ ਸਾਲ ਪਹਿਲੇ ਲਿਖੀ ਗਈ ਹੈ। ਤੋ ਇਸ ਕਰਕੇ ਮੂਲ ਰਮਾਇਣ ਵੀ ਉਹੀ ਹੈ। ਤੋ ਇੰਨਾ ਹੀ ਕਹਿਣਾ ਹੈ ਕਿ ਆਪਾਂ ਬਾਈ ਤਰੀਕ ਨੂੰ ਪੂਰੇ ਜ਼ੋਰ ਸ਼ੋਰ ਨਾਲ, ਦੀਵਾਲੀ ਤੋਂ ਵੀ ਵੱਧ ਜ਼ੋਰਦਾਰ ਦੀਵਾਲੀ ਜਿਹੜੀ ਆਪਣੇ ਘਰਾਂ ਦੇ ਵਿੱਚ, ਆਪਣੇ ਮੰਦਿਰਾਂ ਦੇ ਵਿੱਚ ਮਨਾਈਏ, ਸਭ ਪਰਿਵਾਰ ਉਸ ਕਾਰਜਕ੍ਰਮ ਨੂੰ ਗਿਆਰਾਂ ਤੋਂ ਇੱਕ ਦੇਖੀਏ। ਐਸਾ ਨਿਵੇਦਨ ਕਹਿੰਦੇ ਹੋਏ ਮੈਂ ਆਪਣੀ ਵਾਣੀ ਨੂੰ ਵਿਰਾਮ ਦਿੰਦਾ। ਜੋ ਬੋਲੇ ਸੋ ਨਿਰਭੈ।